ਵਿਧਾਇਕ ਤਾਂ ਮੈਂ ਖੁਦ ਆਮ ਆਦਮੀ ਪਾਰਟੀ 'ਚ ਪੂਰਾ ਫੁੱਲ ਕੰਮ ਕੀਤਾ ਜੀ, ਮੇਨ ਵਰਕਰ ਮੈਂ ਇੱਥੇ ਹੁੰਦਾ ਸੀਗਾ ਜੀ। ਸਾਢੇ ਤਿੰਨ ਸੌ ਰਸੀਦ ਕੱਟ ਦੀ ਬੀਬੀਆਂ ਦੀ ਗਾਰੰਟੀ ਦੇ ਦਿੱਤੀ ਹਜ਼ਾਰ ਰੁਪਈਆ, ਇਹਨਾਂ ਨੇ ਦਿੱਤਾ ਨਹੀਂ। ਬੀਬੀਆਂ ਸਾਨੂੰ ਸਵਾਲ ਪੁੱਛਦੀਆਂ ਪਿੰਡ ਵਾਲੇ ਵਰਕਰਾਂ ਨੂੰ ਵੀ ਹਜ਼ਾਰ ਰੁਪਈਆ ਕਿੱਥੇ ਤੁਹਾਡਾ ਭਾਈ ਕਿੱਧਰ ਗਿਆ?
ਲੀਡਰਾਂ ਨੂੰ ਤਾਂ ਆਪਾਂ ਮਾੜੀ, ਪਹਿਲਾਂ ਪਿੰਡ ਦਾ ਤਾਂ ਕੰਮ ਸਾਂਭ ਲਈਏ। ਲੀਡਰ ਤਾਂ ਬਾਅਦ ਚ ਦੂਰ ਦੀ ਗੱਲ ਹੈ, ਪਹਿਲਾਂ ਪਿੰਡ ਦੀ ਤਾਂ ਗੱਲ ਕਰ ਲਓ। ਪਹਿਲਾਂ ਜਿਹੜਾ ਪਿੰਡ ਨਾਲ ਆਪਾਂ ਵਾਅਦਾ ਕੀਤਾ ਉਹ ਨਿਭਾਉਣਾ ਚਾਹੀਦਾ ਕਿ ਨਹੀਂ ਜੀ? ਲੀਡਰ ਤਾਂ ਪਤਾ ਹੀ ਆਪਾਂ ਨੂੰ ਜਿਹੋ ਜਿਹੇ ਹੈਗੇ ਹੈਗੇ ਆ। ਰੌਲਾ ਇਹ ਹੈ ਨਾ ਜੀ, ਚਾਚਾ ਇਹਨਾਂ ਨੇ ਕਿਹਾ ਸੀ ਨਾ ਵੀ ਤੁਹਾਡਾ ਕੰਮ ਹੋਊਗਾ। ਮੇਰਾ ਤਾਂ ਗੁੱਸਾ ਇਹਨਾਂ ਨਾਲ ਹੈ।
ਪਹਿਲਾਂ ਕਾਂਗਰਸ ਵੇਖੀ, ਅਕਾਲੀ ਵੇਖੇ, ਆਲੇ ਸੀ ਬਦਲਾਅ ਆਊਗਾ, ਬਦਲਾਅ ਵਾਲੇ ਕੁਛ ਕਰਨਗੇ, ਇਹਨਾਂ ਨੇ ਕੁਛ ਨਹੀਂ ਕੀਤਾ ਜੀ। ਸ਼ਰੇਆਮ ਨਸ਼ਾ ਵਿਕੀ ਜਾਂਦਾ ਜੀ, ਸ਼ਰੇਆਮ ਰਿਸ਼ਵਤ ਚੱਲੀ ਜਾਂਦੀ ਹੈ ਜੀ। ਡਰਾਈਵਿੰਗ ਲਾਇਸੈਂਸ ਬਣਾਇਆ ਜੀ ਤੇ ਸਤਾਰਾਂ ਸੌ ਸੋਲਾਂ ਸੌ ਰੁਪਈਆ ਸਾਰਾ ਲੱਗਦਾ ਜੀ ਉਹਦੇ ਤੇ, ਤੇ ਸ- ਕਾਰ ਚਲਾਉਂਦੇ ਨੂੰ ਹੁਣ ਪੰਜ ਸਾਲ ਹੋ ਗਏ ਆ, ਐਵੇਂ ਉਹਨਾਂ ਨੇ ਕੱਢਤਾ ਜੀ। ਜਦੋਂ ਪੈਂਤੀ ਸੌ ਰੁਪਈਆ ਦੇਤਾ ਉਹੀ ਲਾਇਸੈਂਸ ਬਣ ਗਿਆ, ਉਹ ਕੁਛ ਚੱਲੀ ਜਾਂਦਾ ਜੀ। ਸਾਡੇ ਤੋਂ ਇੱਕ ਟੀਚਰ ਨਹੀਂ ਬਦਲਾਇਆ ਗਿਆ, ਟੀਚਰ ਇੱਥੇ ਲਿਆਂਦਾ ਨਹੀਂ ਗਿਆ। ਬੱਚੇ ਆ ਗਰੀਬਾਂ ਦੇ ਬੱਚੇ ਪੜ੍ਹਦੇ, ਇੱਕ ਟੀਚਰ ਪੜ੍ਹਾਈ ਜਾਂਦਾ ਪ੍ਰਾਇਮਰੀ ਸਕੂਲ 'ਚ। ਸਾਡੇ ਤਾਂ ਵਿਧਾਇਕ ਨੇ ਕੰਮ ਹੀ ਕੋਈ ਨਹੀਂ ਕੀਤਾ, ਦੋ ਸਾਲ ਹੋ ਗਏ ਕੋਈ ਕੰਮ ਨਹੀਂ ਕੀਤਾ ਗਾ। ਪਹਿਲੀ ਗੱਲ ਤਾਂ ਆਏ ਹੀ ਨਹੀਂ ਗੇ। ਕੋਈ ਗੱਲਬਾਤ ਕਰਨੀ ਸੀਗੀ ਵੀ ਤੁਸੀਂ ਸਰਕਾਰ ਆ ਜਿਹੜੀ ਸਾਡੀ, ਜਿਹੜੀ ਉਹ ਮੋਦੀ ਸਰਕਾਰ ਉਹ ਤਾਂ ਸਾਡੇ ਬਰਖਲਾਫ ਹੈਗੀ ਹੈਗੀ ਆ। ਤੁਸੀਂ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਜਿਵੇਂ ਹੁਣ ਇਹ ਕਹਿ ਕੇ ਗਏ ਆ ਅਸੀਂ ਕਿਸਾਨਾਂ ਦੇ ਨਾਲ ਆ। ਇਹਨਾਂ ਦਾ ਦੇਖੋ ਵੀ ਹੁਣ ਹੀ ਹੈ ਨਹੀਂਗਾ ਇਹਨਾਂ ਦਾ ਟਾਈਮ ਖੜਨ ਦਾ। ਇੱਥੇ ਪੰਜ ਮਿੰਟ ਰੁਕੇ ਆ, ਮੁੜ ਕੇ ਰੁਕਣਾ ਰੁਕੇ ਹੀ ਨਹੀਂ ਜੀ।
ਤੁਸੀਂ ਜਦੋਂ ਉਹਨਾਂ ਨੂੰ ਰੁਕਣ ਨੂੰ ਕਿਹਾ ਕੀ ਉਹਨਾਂ ਨੇ ਤੁਹਾਨੂੰ?
ਕਿੰਨੀ ਗੱਲ ਹੋਈ, ਇੱਕ ਮੰਗ ਪੱਤਰ ਦਿੱਤਾ ਜੀ, ਆਪ ਦਾ ਕਹਿ ਕੇ ਵੀ vota ਪਾ ਕੇ ਸਾਨੂੰ ਕਾਮਯਾਬ ਕਰੋ, ਬਸ ਰੁਕੇ ਹੀ ਨਹੀਂ ਗੇ। ਜਦੋਂ ਹੁਣ ਹੀ ਉਹਨਾਂ ਕੋਲ ਟਾਈਮ ਹੈ ਨਹੀਂਗਾ, ਜਦੋਂ ਜਿੱਤ ਕੇ ਫੇਰ ਉਹਨਾਂ ਨੇ ਕੀ ਆਉਣਾ ਜੀ।
ਹਲਕੇ ਦੇ ਵਿਧਾਇਕ ਨੂੰ ਵੀ ਤੁਸੀਂ ਮਿਲੇ ਸੀ?
ਹਲਕੇ ਦੇ ਵਿਧਾਇਕ ਵੀ ਨਾਲ ਹੀ ਸੀਗੇ ਜੀ, ਮਿਲੇ ਆ ਜੀ ਅੱਗੇ ਵੀ। ਉਹ
ਉਹ ਤਾਂ ਚਲੋ ਅਜੇ Karmjit anmol ਉਹਨਾਂ ਦਾ ਇਲੈਕਸ਼ਨ ਅਜੇ ਵੋਟਾਂ ਪੈਣੀਆਂ, ਉਹਨਾਂ ਨੇ ਤਾਂ ਫੇਰ ਜਾ ਕੇ ਜੇ ਲੋਕ ਚਾਹਣਗੇ ਤਾਂ ਪਾਰਲੀਮੈਂਟ ਦੇ ਵਿੱਚ ਪਹੁੰਚਣਗੇ। ਵਿਧਾਇਕ ਨੂੰ ਤੁਸੀਂ ਆਪਣੀ ਜਿਹੜੀ ਸਮੱਸਿਆ ਹੈ ਉਹਨਾਂ ਨੂੰ ਵੀ ਦੱਸੋ।
ਨਹੀਂ, ਵਿਧਾਇਕਾਂ ਨੂੰ ਬਹੁਤ ਵਾਰੀ ਦੱਸੀਆਂ ਜੀ। ਵਿਧਾਇਕ ਤਾਂ ਮੈਂ ਖੁਦ ਆਮ ਆਦਮੀ ਪਾਰਟੀ 'ਚ ਪੂਰਾ ਫੁੱਲ ਕੰਮ ਕੀਤਾ ਜੀ, ਮੇਨ ਵਰਕਰ ਮੈਂ ਇੱਥੇ ਹੁੰਦਾ ਸੀਗਾ ਜੀ।
ਅੱਛਾ ਜੀ।
ਦੋ ਸਾਲ ਹੋ ਗਏ ਸਾਡੇ ਪਿੰਡ ਲੋਕਾਂ ਦੀ ਗੱਲ ਸੁਣਨੀ ਪੈਣੀ ਹੈ ਨਾ। ਸਾਢੇ ਤਿੰਨ ਸੌ ਰਸੀਦ ਕੱਟ ਦੀ ਬੀਬੀਆਂ ਦੀ ਗਾਰੰਟੀ ਦੇ ਦਿੱਤੀ ਹਜ਼ਾਰ ਰੁਪਈਆ, ਇਹਨਾਂ ਨੇ ਦਿੱਤਾ ਨਹੀਂ। ਬੀਬੀਆਂ ਸਾਨੂੰ ਸਵਾਲ ਪੁੱਛਦੀਆਂ ਪਿੰਡ ਵਾਲੇ ਵਰਕਰਾਂ ਨੂੰ ਵੀ ਹਜ਼ਾਰ ਰੁਪਈਆ ਕਿੱਥੇ ਤੁਹਾਡਾ ਭਾਈ ਕਿੱਧਰ ਗਿਆ? ਸਾਡੇ ਤੋਂ ਇੱਕ ਟੀਚਰ ਨਹੀਂ ਬਦਲਾਇਆ ਗਿਆ, ਟੀਚਰ ਇੱਥੇ ਲਿਆਂਦਾ ਨਹੀਂ ਗਿਆ। ਬੱਚੇ ਆ ਗਰੀਬਾਂ ਦੇ ਬੱਚੇ ਪੜ੍ਹਦੇ, ਇੱਕ ਟੀਚਰ ਪੜ੍ਹਾਈ ਜਾਂਦਾ ਪ੍ਰਾਇਮਰੀ ਸਕੂਲ 'ਚ, ਉਹ ਤੋਂ ਕਾਗਜ਼ੀ ਪੱਤਰੀ। ਸਾਡੇ ਤਾਂ ਵਿਧਾਇਕ ਨੇ ਕੰਮ ਹੀ ਕੋਈ ਨਹੀਂ ਕੀਤਾ, ਦੋ ਸਾਲ ਹੋ ਗਏ ਕੋਈ ਕੰਮ ਨਹੀਂ ਕੀਤਾ ਗਾ। ਪਹਿਲੀ ਗੱਲ ਤਾਂ ਆਏ ਹੀ ਨਹੀਂ ਗੇ। ਦੇਖੋ ਮੈਂ ਤਾਂ ਕਹਿੰਦਾ ਜਿੱਤੇ ਨਾਲੋਂ ਹਰੇ ਚੰਗੇ ਆ, ਇਹ ਹਰਦੇ ਜਦੋਂ ਫੇਰ ਆਉਂਦੇ ਆ। ਇੱਥੇ ਜਿਹੜੇ ਕੋਈ ਕਾਂਗਰਸ ਸੀਗੇ, ਅਕਾਲੀ ਵਾਲੇ, ਉਹ ਸਾਡੇ ਗੜੇ ਗੜੇ ਪਏ ਆ ਜੀ, ਗੜਿਆਂ ਦੀ ਮਾਰ ਪਈ ਆ ਸਾਡੇ, ਉਹ ਆਏ ਆ ਸਗੋਂ ਦੀ ਹਰੇ ਆਏ ਇੱਥੇ। ਜਦੋਂ ਜਿਹੜਾ ਜਿੱਤਿਆ ਆਉਂਦਾ ਆਉਂਦਾ ਹੀ ਨਹੀਂ, vota ਲੈ ਕੇ ਜਾ ਵੜਦਾ ਮੁੜ ਕੇ ਬਸ। ਫਿਰ ਪਹੁੰਚ ਕੀਤੀ ਆ ਜੀ, ਸਾਰੇ ਗਏ, ਕੁਛ ਨਹੀਂ ਆਉਂਦੇ ਨਹੀਂ, ਅੱਜ ਆਉਣੇ ਕੱਲ੍ਹ ਆਉਂਦੇ।
ਨਹੀਂ, ਤੁਸੀਂ ਪਹੁੰਚ ਨਹੀਂ ਕੀਤੀ ਉਹਨਾਂ ਦੇ ਫਰੀਦਕੋਟ? ਕੀ ਤੁਹਾਨੂੰ ਕੀ ਅੱਗੋਂ ਜਵਾਬ?
ਡੀਸੀ ਸਾਹਿਬ ਨੂੰ ਮਿਲੇ ਸੀ, ਖੇਤੀਬਾੜੀ ਵਾਲਿਆਂ ਨੂੰ ਮਿਲੇ ਸੀਗੇ, ਕੋਈ ਨਹੀਂ ਆਉਂਦਾ ਜੀ ਇੱਥੇ।
ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਕੇ ਆਏ ਸੀ ਆਪ ਜਾ ਕੇ।
ਤੇ ਹੁਣ ਤੁਹਾਨੂੰ ਲੱਗਦਾ ਵੀ ਜਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਚੱਲ ਰਿਹਾ ਵੀ ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟ ਆ ਜਾਣਗੇ? ਲੋਕਾਂ ਪਿਛਲੀ ਵਾਰੀ ਵੀਹ ਸੌ ਬਾਈ ਦੇ ਵਿੱਚ ਬਦਲਾਵ ਨੂੰ ਵੋਟਾਂ ਪਾਤੀਆਂ, ਲੋਕਾਂ ਨੂੰ ਇੱਕ ਆਸ ਦੀ ਕਿਰਨ ਨਜ਼ਰ ਆਈ ਸੀ। ਹੁਣ ਅੱਗੇ ਇਦੋਂ ਅਗਲਾ ਸਟੈਪ ਲੋਕਾਂ ਦਾ ਕਿੱਧਰ ਨੂੰ ਜਾਊਗਾ?
ਮੇਰੇ ਹਿਸਾਬ ਤਾਂ ਨੋਟਾ ਹੀ ਹੈ ਜੀ, ਕੋਈ ਨਹੀਂ ਕਿਸੇ ਪਾਸੇ ਵੋਟ ਪਾਉਣੀ ਨਹੀਂ ਚਾਹੁੰਦੇ ਲੋਕ। ਕਿੰਨੇ ਕੁ ਬੰਦੇ ਆ ਜੀ ਮੇਰੇ ਪਿੰਡ ਦੇ, ਕਿੰਨੇ ਕੁ ਬੰਦੇ ਖੜੇ ਆ ਜ਼ੋਰ ਲਾ ਕੇ, ਕੋਈ ਆ ਪੰਦਰਾਂ ਵੀਹ ਮੇਰੇ ਨਾਲ ਆਏ ਆ, ਜਿਹੜੇ ਇਹਨਾਂ ਦੇ ਵਰਕਰ ਆ ਪੰਦਰਾਂ ਵੀਹ ਉਹ ਲਏ, ਚਾਲੀ ਬੰਦੇ ਆਏ ਆ ਮਸਾਂ।
Vota ਤਾਂ ਉਹਨਾਂ ਨੂੰ ਪਤਾ ਹੀ ਕਿਹੋ ਜਿਹੀਆਂ ਪਾਉਣਗੇ, ਕਿਸੇ ਨੂੰ ਨਹੀਂ ਪਾਉਣੀਆਂ vota, ਅੱਕੇ ਪਏ ਲੋਕ ਜੀ। ਹੁਣ ਕਿੱਧਰ ਜਾਣਗੇ ਜੀ? ਪਹਿਲਾਂ ਕਾਂਗਰਸ ਵੇਖੀ, ਅਕਾਲੀ ਵੇਖੇ, ਆਲੇ ਸੀ ਬਦਲਾਅ ਆਊਗਾ, ਬਦਲਾਅ ਵਾਲੇ ਕੁਛ ਕਰਨਗੇ, ਇਹਨਾਂ ਨੇ ਕੁਛ ਨਹੀਂ ਕੀਤਾ ਜੀ। ਸ਼ਰੇਆਮ ਨਸ਼ਾ ਵਿਕੀ ਜਾਂਦਾ ਜੀ, ਸ਼ਰੇਆਮ ਰਿਸ਼ਵਤ ਚੱਲੀ ਜਾਂਦੀ ਹੈ ਜੀ।
ਆਮ ਆਦਮੀ ਪਾਰਟੀ ਦੇ ਜਿਹੜੇ ਦੋ ਤਿੰਨ ਮੁੱਦੇ ਸੀਗੇ, ਉਹ ਕਹਿੰਦੇ ਇੱਕ ਤਾਂ ਸਿਹਤ ਸਹੂਲਤਾਂ ਦੇਵਾਂਗੇ, ਨੰਬਰ ਦੋ ਤੇ ਬਦਲਾਖੋਰੀ ਦੀ ਰਾਜਨੀਤੀ ਨਹੀਂ ਹੋਵੇਗੀ। ਆਮ ਤੌਰ ਤੇ ਵੇਖਿਆ ਜਾਂਦਾ ਕਿ ਥਾਣਿਆਂ ਤੇ ਕਚਹਿਰੀਆਂ ਤਹਿਸੀਲਦਾਰਾਂ ਦੁਆਰਾ ਜਿਹੜੀ ਪੰਜਾਬ ਦੀ ਰਾਜਨੀਤੀ ਚਲਾਈ ਜਾਂਦੀ ਸੀ, ਪਿੰਡਾਂ ਦੇ ਵਿੱਚ ਪਿੰਡਾਂ ਦੀ ਜਿਹੜੀ ਰਾਜਨੀਤੀ ਉਹ ਧੜਿਆਂ ਦੀ ਰਾਜਨੀਤੀ ਆ, ਤੇ ਇੱਕ ਧੜੇ ਦੀ ਜਿਹੜੀ ਸੱਤਾ ਧਿਰ ਦੇ ਨਾਲ ਸੰਬੰਧਿਤ ਹੁੰਦਾ ਸੀ ਉਹ ਐਮ ਐਲ ਏ ਦੀ ਸ਼ਹਿ ਦੇ ਉੱਤੇ ਦੂਸਰੇ ਧੜਿਆਂ ਦੇ ਉੱਤੇ ਜਿਹੜੇ ਪਰਚੇ ਪਾਉਂਦੇ ਸੀ। ਉਹਦੇ 'ਚ ਕੋਈ ਤੁਹਾਨੂੰ ਲੱਗਦਾ ਵੀ ਜਿਵੇਂ Bhagwant mann ਕਹਿੰਦਾ ਹੁੰਦਾ ਸੀ ਇਹ ਬੰਦ ਕਰਾਂਗੇ ਅਸੀਂ, ਅਜਿਹੀ ਰਾਜਨੀਤੀ ਨਹੀਂ ਕਰਾਂਗੇ?
ਨਹੀਂ ਜੀ, ਮੈਂ ਤਾਂ ਹਿਸਾਬ ਲਾਉਣਾ ਵੀ ਇਹ ਤਾਂ ਉਦੋਂ ਵੀ ਉੱਤੋਂ ਦੀ ਹੈ ਜੀ। ਉਹ ਤਾਂ ਦੂਜਿਆਂ ਤੇ ਪਾਉਂਦੇ ਸੀਗੇ ਨਾ, ਮੈਂ ਹੁਣ ਬਾਹਲਾ ਕੁਛ ਕਹਿ ਨਹੀਂ ਸਕਦਾ ਗਾ, ਪਤਾ ਨਹੀਂ ਡਰ ਵੀ ਲੱਗਦਾ ਤਾਂ ਇਹਨਾਂ ਨੂੰ ਪਤਾ ਨਹੀਂ ਮੇਰੇ ਤੇ ਪਰਚਾ ਪਾ ਦੇਣ। ਇਹ ਤਾਂ ਆਪਦਿਆਂ ਤੇ ਵੀ ਪਾਈ ਜਾਂਦੇ, ਜਿਹੜਾ ਮਾੜਾ ਮੋਟਾ ਟੇਢਾ ਹੁੰਦਾ ਉਹਦੇ ਤੇ ਵੀ ਪਾ ਦਿੰਦੇ ਆ।
ਆਮ ਆਦਮੀ ਪਾਰਟੀ,
ਦੂਜੀ ਧਿਰਾਂ ਤੇ ਤਾਂ ਪਾਉਣਾ ਹੀ ਪਾਉਣਾ ਨਾ, ਜਿਹੜਾ ਕੋਈ ਆਪਦਾ ਟੇਢਾ ਚੱਲਦਾ ਉਹਦੇ ਤੇ ਵੀ ਪਾ ਦਿੰਦੇ ਆ, ਸਿੱਧਾ ਗੱਲ।
ਆਮ ਆਦਮੀ ਪਾਰਟੀ।
ਹਾਂ,
ਤੇ ਫਿਰ ਹੁਣ ਅਗਲਾ ਤੁਹਾਡਾ ਸਟੈਪ ਕੀ ਹੋਊਗਾ? ਵੀ ਜਿਹੜੀ ਤੁਸੀਂ ਕਿਹਾ ਵੀ ਹੁਣ ਨੋਟਾ ਹੋਊਗੀ, ਨੋਟਾ ਇੰਨੇ ਲੋਕ ਅਵੇਅਰ ਨਹੀਂ ਵੀ ਨੋਟਾ ਦੇ ਜਿਹੜਾ ਉਹਨਾਂ ਦਾ ਕੋਈ ਹੈ ਪੈਮਾਨਾ ਵੀ ਇੰਨੀਆਂ ਵੋਟਾਂ ਪੈਣਗੀਆਂ ਫੇਰ ਹੀ ਜਿਹੜਾ ਦੂਜਾ ਉਮੀਦਵਾਰ ਆ ਉਹਦੇ ਉਹ ਕੈਂਸਲ ਹੋਊਗਾ, ਵੀ ਉਹ ਜਿੱਤੂ ਨਾ ਕਰਾਰਿਆ ਜਾਊਗਾ। ਤੁਹਾਨੂੰ ਲੱਗਦਾ ਵੀ ਇੰਨੇ ਲੋਕ ਨੋਟਾ?
ਅੱਗੇ ਜੀ ਚੁਰਾਸੀ 'ਚ ਕੀ ਹੋਇਆ ਸੀਗਾ? ਉਹ ਨੋਟਾਂ ਤੋਂ ਵੀ ਉੱਤੇ ਸੀਗਾ, ਕਿਸੇ ਨੇ ਵੋਟ ਪਾਈ ਨਹੀਂ ਸੀਗੀ, ਆਪਦੀ ਮਰਜ਼ੀ ਨਾਲ ਹੀ ਜਿਤਾ ਲਏ ਸੀਗੇ ਇਹਨਾਂ ਨੇ। ਹੁਣ ਵੀ ਇਹਨਾਂ ਨੇ ਤਾਂ ਕਰਨਾ ਤਾਂ ਐਂ ਆ ਜੀ, ਆਪਦੀ ਮਰਜ਼ੀ ਨਾਲ ਜਿਹਨੂੰ ਚਾਹੁੰਦਾ। ਸਾਰੇ ਪਾਰਟੀਆਂ ਸਾਰੇ ਉੱਤੋਂ ਇੱਕੋ ਹੀ ਆ ਜੀ, ਇਹਨਾਂ ਨੂੰ ਜਿਹੜਾ ਜਿੱਥੋਂ ਚੰਗਾ ਲੱਗਦਾ ਉੱਥੋਂ ਜਿਤਾ ਲੈਣਗੇ, ਆਪਦੀ ਮਰਜ਼ੀ ਕਰਨੀ ਇਹਨਾਂ ਨੂੰ, ਵੋਟਾਂ ਨਾਲ ਕੋਈ ਨਹੀਂ, ਕੋਈ ਨੋਟਾਂ ਨਾਪੇ ਤੇ ਭਾਈ ਖਾਲੀ ਡੱਬੇ ਨਿਕਲ, ਇਹਨਾਂ ਨੇ ਤੇ ਆਪਦੀ ਮਰਜ਼ੀ ਕਰਨੀ ਹੈ ਜੀ। ਅਸੀਂ ਤਾਂ ਕਿਸਾਨੀ ਨਾਲ ਜੁੜੇ ਆ ਜੀ। ਅਸੀਂ
ਆਮ ਤੌਰ ਤੇ ਅਸੀਂ ਪਿੰਡਾਂ ਦੇ ਵਿੱਚ ਜਿਵੇਂ ਜਾ ਰਹੇ ਹਾਂ, ਕਈ ਕਿਸਾਨ ਇਹ ਵੀ ਕਹਿ ਰਹੇ ਆ ਵੀ ਸਾਨੂੰ ਜਿਹੜੀ ਖੇਤਾਂ ਵਾਲੀ ਬਿਜਲੀ ਆ ਉਹ ਜਿਹੜੀ ਸੀਜ਼ਨ ਤੇ ਸਾਨੂੰ ਮਿਲਦੀ ਆ, ਉਹ Bhagwant mann ਸਰਕਾਰ ਆਉਣ ਤੋਂ ਬਾਅਦ ਉਹ ਟਾਈਮ ਸਿਰ ਮਿਲੀ, ਖੁੱਲ੍ਹੀ ਮਿਲੀ, ਜ਼ਿਆਦਾ ਮਿਲੀ।
ਹਾਂਜੀ
ਉਹ ਤੁਹਾਨੂੰ ਲੱਗਦਾ ਵੀ ਉਹ ਵੀ ਇਫੈਕਟ ਪਊਗਾ ਜਾਂ ਬਿਜਲੀ ਦੇ ਜ਼ੀਰੋ ਬਿੱਲ?
ਨਹੀਂ ਜੀ, ਨਹੀਂ ਜੀ, ਬਿਜਲੀ ਆ ਜਿਹੜੀ ਵੇਖੋ, ਬਿਜਲੀ ਤਾਂ ਪਹਿਲਾਂ ਹੀ ਕੀਤੀ ਸੀਗੀ, ਚੌਵੀ ਘੰਟੇ ਵਾਲੀ ਵੀ ਪਹਿਲਾਂ ਹੀ ਕੀਤੀ ਸੀਗੀ, ਤੇ ਜਿਹੜੀ ਆ ਮੋਟਰਾਂ ਵਾਲੀ ਇਹ ਵੀ ਪਹਿਲਾਂ ਹੀ ਕੀਤੀ ਸੀਗੀ।
ਹੂੰ
ਟਾਈਮ ਦਾ ਇਹਦਾ ਇਹਨਾਂ ਦੀ Bhagwant mann ਦੀ ਤੇ ਮੈਂ ਹਿਸਾਬ ਲਾਉਣਾ ਵੀ ਇਹ ਐਂ ਕਰਕੇ ਕਿਸਮਤ ਚੰਗੀ ਆ ਜਿਹੜੀ ਸਾਨੂੰ ਬਿਜਲੀ ਮਿਲਦੀ ਆ, ਵੀ ਜਿਹੜੇ ਮੀਂਹ ਆ ਦੋ ਸਾਲ ਹੋ ਗਏ ਇਹਨੂੰ ਬਣੇ ਨੂੰ, ਵੀ ਮੀਂਹ ਬਾਰਿਸ਼ ਹੀ ਇੰਨੀ ਹੋ ਜਾਂਦੀ ਮੋਟਰਾਂ ਚਲਾਉਣੀਆਂ ਨਹੀਂ ਪੈਂਦੀਆਂ, ਬਿਜਲੀ ਆਵੇ ਚਾਹੇ ਨਾ ਆਵੇ। ਉਹਦੇ 'ਚ ਲੋਕਾਂ ਨੂੰ ਲੱਗਦਾ ਬਿਜਲੀ ਜ਼ਿਆਦਾ ਦਿੱਤੀ, ਉਹ ਤਾਂ ਆਈ ਜਾਂਦੀ ਅੱਠ ਘੰਟੇ।
ਸਿੱਧੀ ਅਦਾਇਗੀ ਵੀ ਉਹਨਾਂ ਨੇ ਇੱਕ ਆਪਦਾ ਰੱਖਿਆ ਜਿਹੜਾ ਉਹਨਾਂ ਨੇ ਢਾਈ ਸਾਲਾਂ ਦੇ ਕਾਰਜਕਾਰੀ ਉਹਨਾਂ ਦੇ ਵਿੱਚ ਕਿਹਾ ਵੀ ਕਿਸਾਨਾਂ ਨੂੰ ਸਿੱਧੀ ਅਦਾਇਗੀ ਮਿਲੀ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਤਰਤਾਲੀ ਸੇਵਾਵਾਂ, ਹੋਮ ਡਿਲੀਵਰੀ ਜਿਹੜੀ ਉੱਥੇ ਘਰੇ ਆ ਕੇ ਲੋਕ ਕੰਮ ਕਰਾਉਂਦੇ ਆ।
ਨਹੀਂ ਨਹੀਂ ਜੀ, ਕੋਈ ਸਿੱਧੀ ਤਾਂ ਮੈਂ ਤਾਂ ਕਹਿੰਦਾ ਨਹੀਂਗਾ ਜੀ। ਅਸੀਂ ਮੈਂ ਤਾਂ ਬੱਚੇ ਦਾ ਦੂਜਾ ਤੁਸੀਂ ਕਹਿੰਦੇ ਘਰੇ ਆਏ ਕੰਮ ਕਰਾਉਂਦੇ ਆ, ਲਾਇਸੈਂਸ, ਡਰਾਈਵਿੰਗ ਲਾਇਸੈਂਸ ਬਣਾਇਆ ਜੀ, ਤੇ ਸਤਾਰਾਂ ਸੌ ਸੋਲਾਂ ਸੌ ਰੁਪਈਆ ਸਾਰਾ ਲੱਗਦਾ ਜੀ ਉਹਦੇ ਤੇ, ਤੇ ਕਾਰ ਚਲਾਉਂਦੇ ਨੂੰ ਹੁਣ ਪੰਜ ਸਾਲ ਹੋ ਗਏ ਆ, ਐਵੇਂ ਉਹਨਾਂ ਨੇ ਕੱਢਤਾ ਜੀ, ਜਦੋਂ ਪੈਂਤੀ ਸੌ ਰੁਪਈਆ ਦੇਤਾ ਉਹੀ ਲਾਇਸੈਂਸ ਬਣ ਗਿਆ, ਉਹ ਕੁਛ ਚੱਲੀ ਜਾਂਦਾ ਜੀ। ਕਿੱਥੇ ਸਤਾਰਾਂ ਸੌ 'ਚ ਬਣਨਾ, ਕਿੱਥੇ ਪੈਂਤੀ ਸੌ 'ਚ ਬਣਿਆ, ਫੇਰ ਪਾਸ ਵੀ ਹੋ ਗਿਆ ਜੀ। ਇਹਨੇ ਪੰਜਾਬ ਸਰਕਾਰ ਨੇ ਸਾਡੇ ਨਾਲ ਜਿਹੜਾ ਆਹ ਧੋਖਾ ਕੀਤਾ, ਅਸੀਂ ਕਿਸਾਨ ਮੋਰਚਾ ਉੱਥੇ ਲਾਈ ਬੈਠੇ ਸ਼ੰਭੂ ਬਾਰਡਰ ਤੇ ਆ, ਤੇ ਆਪਣਾ ਖਨੌਰੀ ਤੇ ਲਾਇਆ ਜੀ, ਡੱਬ ਵਾਲੀ ਤੇ ਲਾਇਆ ਜੀ। ਇਹਨਾਂ ਨੇ ਵੇਖੋ ਉਧਰ ਜਿਹੜਾ ਹਰਿਆਣਾ ਪੁਲਿਸ ਨੇ ਆ, ਉਹਨਾਂ ਨੇ ਸਾਡੇ ਤੇ ਗੋਲੇ ਇੱਧਰ ਸਿੱਟੇ ਆ, ਜਿਹੜੀਆਂ ਗੋਲੀਆਂ ਚਲਾਈਆਂ ਇੱਧਰ ਸਿੱਟੀਆਂ, ਸਾਡੀ ਪੰਜਾਬ ਦੀ ਜੂਹ 'ਚ ਸਿੱਟੀਆਂ। ਇਹਨਾਂ ਨੇ ਆਖਿਆ ਨਹੀਂ ਇੱਕ ਵੀ ਵਾਰੀ ਵੀ ਤੁਸੀਂ ਭਾਈ ਆਪਦੇ ਜਿਹੜਾ ਕੋਈ ਮਰਜ਼ੀ ਕਰ ਲਓ, ਸਾਡੇ ਇੱਧਰ ਕਿਉਂ ਮਾਰਦੇ? ਕੋਈ ਸਾਥ ਨਹੀਂ ਦਿੱਤਾ। ਸਾਡਾ ਸ਼ੁਭਕਰਨ ਸ਼ਹੀਦ ਹੋ ਗਿਆ ਜੀ, ਉਹਦਾ ਕੋਈ ਸਹੀ ਕੋਈ ਉਹ ਨਹੀਂ ਕਿਸੇ ਦੇ ਪਰਚਾ ਕੱਟਿਆ ਜੀ।
ਉਹ ਤੇ ਨਹੀਂ, ਸਰਕਾਰ ਕਹਿੰਦੀ ਵੀ ਅਸੀਂ ਉਹਨਾਂ ਦੇ ਅਣਪਛਾਤਿਆਂ ਦੇ ਉੱਤੇ ਪਰਚਾ ਦਰਜ ਕਰ ਲਿਆ।
ਇਹਦੇ ਹੈ ਅਣਪਛਾਤ ਅਣਪਛਾਤੇ ਕਿਉਂ ਹੋਈ? ਜਿਹੜੇ ਮੁਲਾਜ਼ਮ ਉਹਨਾਂ ਦੇ ਬੈਲਟ ਨੰਬਰ ਹੈਗੇ, ਸਾਰਾ ਕੁਝ ਹੈਗੇ, ਅਣਪਛਾਤੇ ਕਿਵੇਂ ਹੋ ਗਏ ਜੀ? ਅਣਪਛਾਤੇ ਤਾਂ ਹੁੰਦਾ ਹੀ ਡਰਾਈਵਰ ਮਾਰ ਕੇ ਤੁਰ ਗਿਆ, ਰਾਤ ਨੂੰ ਨਹੀਂ ਪਤਾ ਲੱਗਾ ਨੇਰ 'ਚ, ਉਹ ਅਣਪਛਾਤੇ। ਜਿਹੜਾ ਸਿੱਧਾ ਬੰਦਾ ਗੋਲੀ ਚਲਾਈ ਜਾਂਦਾ, ਫੋਟੋ ਦੇ ਵਿੱਚ ਆਈ ਜਾਂਦਾ, ਉਹਦਾ ਬੈਲਟ ਨੰਬਰ ਹੈਗਾ, ਉਹਦਾ ਡਿਊਟੀ ਤੇ ਹੈਗਾ, ਉਹ ਅਣਪਛਾਤਾ ਕਿਵੇਂ ਹੋ ਗਿਆ ਜੀ? ਇਹ ਸਾਰੇ ਰਲੇ ਆ ਜੀ, ਇਹਨਾਂ ਨੇ ਕੁਛ ਨਹੀਂ। ਹੁਣ ਸਾਡੀ ਮੰਗ ਸੀਗੀ ਜੀ, ਆ ਪਿਛਲੇ ਐਤਵਾਰ ਅਸੀਂ ਡੀ ਸਾਹਿਬ ਦੇ ਉੱਥੇ ਪੁਤਲੇ ਸਾੜੇ, ਸਾਡੀ ਮੰਗ ਆ ਉੱਥੇ ਵੀ ਸਾਨੂੰ ਜਿਹੜਾ ਮੋਰਚਿਆਂ ਦੇ ਉੱਤੇ ਪਾਣੀ ਦੇਣ ਜੀ, ਬਿਜਲੀ ਦੇਣ। ਸਾਡੇ ਉੱਥੇ ਬਿਜਲੀ ਕੱਟਦੇ ਆ, ਖਰਾਬ ਕਰਦੇ ਆ ਜੀ। ਪਾਣੀ ਆਉਂਦਾ ਤਾਂ ਪਾਣੀ ਨੂੰ ਰੋਕਦੇ, ਪਾਣੀ ਨਹੀਂ ਆਉਣ ਦਿੰਦੇ। ਆਪ ਤਾਂ ਕੀ ਦੇਣਾ ਜੀ ਇਹਨਾਂ ਨੇ?
ਨਹੀਂ, ਇਹੀ ਤਾਂ ਗੱਲ ਹੈ ਜੀ। ਲੀਡਰਾਂ ਨੂੰ ਤਾਂ ਆਪਾਂ ਮਾੜੇ ਜਿਹੇ ਪਹਿਲਾਂ ਪਿੰਡ ਦਾ ਤਾਂ ਕੰਮ ਸਾਂਭ ਲਈਏ, ਲੀਡਰ ਤਾਂ ਬਾਅਦ ਚ ਦੂਰ ਦੀ ਗੱਲ ਹੈ, ਪਹਿਲਾਂ ਪਿੰਡ ਦੀ ਤਾਂ ਗੱਲ ਕਰ ਲਓ। ਪਹਿਲਾਂ ਜਿਹੜਾ ਪਿੰਡ ਨਾਲ ਆਪਾਂ ਵਾਅਦਾ ਕੀਤਾ ਉਹ ਨਿਭਾਉਣਾ ਚਾਹੀਦਾ ਕਿ ਨਹੀਂ ਜੀ? ਲੀਡਰ ਤਾਂ ਪਤਾ ਹੀ ਆਪਾਂ ਨੂੰ ਜਿਹੋ ਜਿਹੇ ਹੈਗੇ ਹੈਗੇ ਆ, ਠੀਕ ਹੈ। ਇਹ ਸਾਡਾ ਕੰਮ ਕਰ ਦਿੰਦੇ, ਅਸੀਂ ਸਾਰੇ ਭਰਾ ਇਹਨਾਂ ਨਾਲ ਖੜੇ ਆ ਨਾ ਅਸੀਂ ਤਾਂ ਕਰ ਅਸੀਂ ਵੀ ਉਹੀ ਤਾਂ ਕਹੀ ਜੰਨੇ ਆ।
ਉਹ ਤਾਂ ਆਪ ਵਿਚਾਰੇ ਵਿਰੋਧ ਚ ਖੜੇ ਆ।
ਰੌਲਾ ਇਹ ਹੈ ਨਾ ਜੀ, ਚਾਚਾ ਇਹਨਾਂ ਨੇ ਕਿਹਾ ਸੀ ਨਾ ਵੀ ਤੁਹਾਡਾ ਕੰਮ ਹੋਊਗਾ। ਮੇਰਾ ਤਾਂ ਗੁੱਸਾ ਇਹਨਾਂ ਨਾਲ ਹੈ। ਆਹ ਪੁੱਛ ਲਓ, ਮੈਂ ਤਾਂ ਮੂੰਹ ਤੇ ਖੜਾ ਜਿਨ੍ਹਾਂ ਨੇ ਨਹੀਂ ਕਿਹਾ ਸੀ ਤਾਂ ਵੀ ਹਫ਼ਤੇ 'ਚ ਤੇਰਾ ਕੰਮ ਹੋਊਗਾ।
ਚਲੋ ਇਹ ਤਾਂ ਤੁਹਾਡਾ ਆਪਦਾ ਪਰਸਨਲੀ ਮਸਲਾ, ਇਹਦਾ ਤੁਸੀਂ ਉਹ ਵੀ ਕਰ ਦੇਣਗੇ ਹੱਲ ਤੁਹਾਡਾ।